ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਅਕਾਲ ਫਿਲਮ ਦੇਖਣ ਆਏ ਸੀ। ਜੇ ਅਕਾਲ ਫਿਲਮ ਦੇਖ ਕੇ ਇਹ ਪਤਾ ਲੱਗਿਆ ਕਿ ਇੱਕ ਤਾਂ ਇਹ ਸਿੱਖ ਇਤਿਹਾਸ ਨਾਲ ਜੁੜੀ ਹੋਈ ਬਹੁਤ ਵਧੀਆ ਫਿਲਮ ਹੈ, ਲੋਕਾਂ ਨੂੰ ਦੇਖਣਾ ਚਾਹੀਦਾ ਹੈ। ਇਹਦੇ ਵਿੱਚ ਸਿੱਖ ਇਤਿਹਾਸ ਦਿਖਾਇਆ ਗਿਆ ਹੈ। ਜੇ ਆਪਾਂ ਐਕਟਿੰਗ ਦੇ ਪੱਖੋਂ ਗੱਲ ਕਰੀਏ, ਐਕਟਿੰਗ ਵਿੱਚੋਂ ਸੌ ਚੋਂ ਜਿਹੜੇ ਸੱਤਰ ਨੰਬਰ ਨੇ ਉਹ ਦੇਣੇ ਨੇ ਜਿਹੜੇ ਉਹ ਬਣਦੇ ਨੇ ਅ, ਫਿਲਮ ਵਾਲਿਆਂ ਨੂੰ, ਜਿਵੇਂ ਕਲਾਕਾਰ ਹੋ ਗਿਆ ਗਿੱਪੀ ਗਰੇਵਾਲ ਹੋ ਗਿਆ ਜਾਂ ਨਿਮਰਤ ਖਹਿਰਾ ਹੋ ਗਈ। ਪਰ ਜੇ ਆਪਾਂ ਗੱਲ ਕਰੀਏ, ਅਸਲੀਅਤ ਥੋੜ੍ਹੀ ਜਿਹੀ ਘੱਟ ਦਿਖਾਈ ਗਈ ਹੈ ਇਹਦੇ ਵਿੱਚ। ਫਿਲਮ ਦੇ ਵਿੱਚ ਅ, ਜਿਹੜਾ ਮਸਾਲਾ ਏ ਉਹ ਜ਼ਿਆਦਾ ਪਾਇਆ ਗਿਆ, ਮਤਲਬ ਆਪਣੇ ਵੱਲੋਂ ਕਹਾਣੀ ਤਿਆਰ ਜਿਹੜੀ ਉਹ ਕੀਤੀ ਗਈ ਹੈ। ਕਿਰਪਾਨਾਂ ਨੇ ਜਿਹੜੀਆਂ, ਜੇ ਅਸਲੀ ਦਿਖਾਉਂਦੇ ਥੋੜ੍ਹਾ ਜਿਹਾ ਵੱਧ ਪ੍ਰਭਾਵ ਪੈਂਦਾ। ਕਿਰਪਾਨਾਂ ਨੇ ਜਿਹੜੀਆਂ ਉਹ ਵੀ ਨਕਲੀ ਦਿਖਾਈਆਂ ਗਈਆਂ ਨੇ। ਇਹਦੇ ਨਾਲ ਦੀ ਨਾਲ ਤੋਪਾਂ ਦੀ ਘਾਟ ਜ਼ਰੂਰ ਹੈਗੀ ਹੈ। ਜੇ ਤੋਪਾਂ ਪਾਉਣ ਦੇ ਵਿੱਚ ਠਾਹ ਠਾਹ ਹੁੰਦੀ, ਫੇਰ ਥੋੜ੍ਹੀ ਜਿਹੀ ਫਿਲਮ ਹੋਰ ਵਧੀਆ ਬਣਦੀ। ਇਹਦੇ ਨਾਲ ਦੀ ਨਾਲ ਜਿਹੜੀ ਵਿੱਚ ਮਿਰਜ਼ੇ ਵਾਲੀ ਗੱਲ ਪਾਈ ਹੈ, ਮਿਰਜ਼ੇ ਵਾਲੀ ਗੱਲ ਢੁਕੀ ਨਹੀਂ ਹੈਗੀ। ਜਦੋਂ ਜਿਹੜਾ ਜੰਗੀ ਜਹਾਨਾ ਏ, ਉਹਦਾ ਜਿਹੜਾ ਅਮ, ਅਹ, ਛੋਟਾ ਦੋਹਤਰਾ ਹੁੰਦਾ ਏ, ਭਾਂਜਾ, ਉਹ ਜਦੋਂ ਹਮਲਾ ਕ- ਅ, ਵਿੱਚ ਹਮਲੇ 'ਚ ਮਰਦਾ ਏ, ਜਾਂ ਉਹ ਮਤਲਬ ਜਿਹੜਾ ਇੱਕ ਟੋਲਾ ਆਉਂਦਾ ਹੁੰਦਾ ਹੈ ਸਿੱਖਾਂ ਦੀਆਂ ਜਿਹੜੀਆਂ ਅ, ਬੀਬੀਆਂ ਦਾ ਤੇ ਬੰਦਿਆਂ ਦਾ, ਉਹ ਜਦੋਂ ਹਮਲਾ ਕਰਦਾ ਉੱਤੇ, ਜਦੋਂ ਉਹਨਾਂ ਦੀ ਆਪਸ 'ਚ ਲੜਾਈ ਹੁੰਦੀ, ਉਹ ਮਿਰਜ਼ੇ ਦੀ ਉਦਾਹਰਨ ਦਿੰਦਾ। ਮਿਰਜ਼ੇ ਦੀ ਉਦਾਹਰਨ ਸੈੱਟ ਜਿਹੀ ਨਹੀਂ ਬੈਠੀ ਹੈਗੀ, ਕਿਉਂ ਮਿਰਜ਼ਾ ਉਹ ਟਾਈਮ ਹੈ, ਮਤਲਬ ਗੱਲ ਬਣੀ ਨਹੀਂ ਹੈਗੀ। ਦੂਜੀ ਗੱਲ, ਜਿਹੜੀ ਅਖੀਰ ਦੇ ਵਿੱਚ ਇਹਨਾਂ ਨੇ ਟਵਿਸਟ ਦਿਖਾਇਆ, ਉਹ ਵੀ ਬਹੁਤ ਵਧੀਆ ਹੈ, ਵੀ ਕਿਸ ਹਿਸਾਬ ਨਾਲ ਜਿਹੜਾ ਅਹ, ਜੰਗੀ ਜਹਾਨ ਹੈ ਜਿਹੜਾ ਇਹ 'ਚ ਮਤਲਬ ਮੁਗਲ ਬ- ਦਿਖਾਇਆ ਗਿਆ ਹੈ ਅਬਦਾਲੀ ਦੇ ਵੰਸ਼ ਚੋਂ, ਉਹ ਕਿਸ ਤਰੀਕੇ ਦੇ ਨਾਲ ਜਿਹੜਾ ਅਕਾਲ ਸਿੰਘ ਦੇ ਵੱਲੋਂ ਮਾਰਿਆ ਗਿਆ। ਸੋ ਫਿਲਮ ਹੈ ਜਿਹੜੀ ਉਹ ਬਹੁਤ ਵਧੀਆ ਹੈ। ਜੇ ਆਪਾਂ ਪੰਜ ਦੇ ਵਿੱਚੋਂ ਕਹੀਏ, ਆਪਾਂ ਚਾਰ ਨੰਬਰ ਨੇ ਜਿਹੜੇ ਉਹ ਫਿਲਮ ਨੂੰ ਦੇਣੇ ਚਾਹਾਂਗੇ। ਅ, ਹਰੇਕ ਬੰਦੇ ਨੂੰ ਜਿਹੜੀ ਫਿਲਮ ਹੈ ਦੇਖਣੀ ਚਾਹੀਦੀ ਹੈ। ਫਿਲਮ ਬਹੁਤ ਵਧੀਆ ਹੈ, ਸਿੱਖ ਇਤਿਹਾਸ ਨਾਲ ਜੋੜਦੀ ਹੈ। ਸਿੱਖ ਇਤਿਹਾਸ ਜਿਹੜਾ, ਜੇ ਆਪਾਂ ਸਿੱਖ ਇਤਿਹਾਸ ਦੇ ਨਾਲ ਜੁੜਾਂਗੇ ਤਾਂ ਬਹੁਤ ਵਧੀਆ ਰਵਾਂਗੇ। ਪਰ ਜਿਹੜੀ ਕੁਝ ਕੁ ਬੰਦਿਆਂ ਦੇ ਵੱਲੋਂ ਇਸ ਫਿਲਮ ਦੀ ਵਿਰੋਧਤਾ ਕੀਤੀ ਜਾ ਰਹੀ ਹੈ, ਉਹ ਗੱਲ ਗਲਤ ਹੈ। ਜੇ ਆਪਾਂ ਚੀਜ਼ ਦੇਖੀ ਨਾ ਹੋਵੇ, ਵਿਰੋਧਤਾ ਨਹੀਂ ਕਰਨੀ ਚਾਹੀਦੀ। ਸੋ ਇਸ ਕਰਕੇ ਇਹ ਫਿਲਮ ਦੇਖਣੀ ਚਾਹੀਦੀ ਹੈ ਲੋਕਾਂ ਨੂੰ, ਆਪਣੇ ਸਿੱਖ ਇਤਿਹਾਸ ਨਾਲ ਜੁੜਨਗੇ। ਜੇ ਆਪਾਂ ਮਸਤਾਨੇ ਫਿਲਮ ਦੇ ਨਾਲ ਇਹਦਾ ਕੰਪੈਰੀਜ਼ਨ ਕਰੀਏ, ਮਸਤਾਨੇ ਫਿਲਮ ਦੇ ਨਾਲ ਜੇ ਆਪਾਂ ਇਹਨੂੰ ਅ, ਮਿਲਾ ਕੇ ਦੇਖੀਏ, ਤਾਂ ਮਸਤਾਨੇ ਫਿਲਮ ਦੇ ਨਾਲੋਂ ਇਹਦੇ ਵਿੱਚ ਜਿਹੜੀ ਐਕਟਿੰਗ ਹੈ ਜਾਂ ਅ, ਜੋ ਅਸਲੀਅਤ ਉਹ 'ਚ ਦਿਖਾਈ ਗਈ ਸੀ, ਉਹ ਥੋੜ੍ਹੀ ਜਿਹੀ ਘੱਟ ਹੈ। ਪਰ ਜੇ ਐਕਟਿੰਗ ਦੇ ਪੱਖੋਂ ਗੱਲ ਕਰੀਏ, ਸੌ ਦੇ ਵਿੱਚੋਂ ਜਿਹੜੇ ਸੱਤਰ ਨੰਬਰ ਨੇ ਉਹ ਦੇਣੇ ਚਾਹਾਂਗੇ ਅਸੀਂ। ਜੇ ਟੋਟਲ ਰਿਵਿਊ ਦੀ ਗੱਲ ਕਰੀਏ ਤਾਂ ਸੌ ਦੇ ਵਿੱਚੋਂ ਤੁਹਾਨੂੰ ਕਹਿ ਸਕਦੇ ਸੱਤਰ ਪਰਸੈਂਟ ਨਜ਼ਾਰਾ ਆਊਗਾ, ਸੌ ਪਰਸੈਂਟ ਪੂਰਾ ਨਜ਼ਾਰਾ ਨਹੀਂ ਆਉਂਦਾ। ਜੇ ਮਸਤਾਨੇ ਫਿਲਮ ਦੀ ਗੱਲ ਕਰੀਏ, ਉਹਨਾਂ ਨੇ ਉਹ 'ਚ ਅਸਲੀਅਤ ਦਿਖਾਈ ਸੀ ਪੂਰਾ, ਜਿਵੇਂ ਉਹ ਬੰਦੇ ਦਾ ਗਲਾ ਵੱਢ ਕੇ ਦਿਖਾਇਆ ਸੀ, ਅਰਦਾਸ ਦਿਖਾਈ ਸੀ, ਬਹੁਤ ਸ਼ਾਨਦਾਰ ਚੀਜ਼ਾਂ ਸੀ ਉਹ 'ਚ। ਪਰ ਇਹਨਾਂ ਨੇ ਥੋੜ੍ਹੀ ਜਿਹੀ ਅਸਲੀਅਤ ਘੱਟ ਦਿਖਾਈ ਹੈ। ਇੱਕ ਤੋਪਾਂ ਨਹੀਂ ਹੈਗੀਆਂ, ਜੇ ਤੋਪਾਂ ਹੁੰਦੀਆਂ ਵਿੱਚ ਹੋਰ ਵੱਧ ਸਵਾਦ ਆਉਣਾ ਸੀ। ਸੋ ਇਸ ਕਰਕੇ ਤੋਪਾਂ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਸੀ। ਅਖੀਰ ਦੇ ਵਿੱਚ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅਕਾਲ ਫਿਲਮ ਕਿਵੇਂ ਦੀ ਲੱਗੀ।
ਬਾਕੀ ਜੇ ਆਪਾਂ ਮਸਤਾਨੇ ਫਿਲਮ ਦੇ ਨਾਲ ਇਹਨੂੰ ਰਲਾ ਕੇ ਦੇਖੀਏ ਤਾਂ ਮਸਤਾਨੇ ਫਿਲਮ ਦੇ ਵਿੱਚ ਅਸਲੀਅਤ ਵੱਧ ਦਿਖਾਈ ਗਈ ਸੀ, ਇਹਦੇ ਵਿੱਚ ਅਸਲੀਅਤ ਘੱਟ ਦਿਖਾਈ ਗਈ ਹੈ। ਮਸਤਾਨੇ ਫਿਲਮ ਦੇ ਵਿੱਚ ਜਿਵੇਂ ਭੰਡਾਂ ਨੇ ਅਰਦਾਸ ਕਰਕੇ ਸਿੱਖਾਂ ਦਾ ਰੋਲ ਨਿਭਾਇਆ ਸੀ, ਉਹ ਜਮਾਂ ਅਸਲੀ ਲੱਗਦਾ ਸੀ, ਪਰ ਇਹਦੇ ਵਿੱਚ ਐਵੇਂ ਦਾ ਕੁਛ ਵੀ ਨਹੀਂ ਹੈਗਾ। ਮਸਤਾਨੇ ਫਿਲਮ ਦੇ ਵਿੱਚ ਉਹਨਾਂ ਨੇ ਬੰਦੇ ਦਾ ਸਿਰ ਵੀ ਅਸਲੀ ਵੱਢ ਕੇ ਦਿਖਾਇਆ ਸੀ। ਨਕਲੀ ਢੰਗ ਨਾਲ ਭਾਵੇਂ ਸੀਨ ਪੇਸ਼ ਕਰਿਆ, ਪਰ ਉਹ ਐਂ ਲੱਗਦਾ ਸੀ ਜਿਵੇਂ ਅਸਲੀ ਸਿਰ ਵੱਢਿਆ ਹੋਵੇ। ਪਰ ਇਹਦੇ ਵਿੱਚ ਅਸਲੀਅਤ ਥੋੜ੍ਹੀ ਜਿਹੀ ਘੱਟ ਹੈ। ਜਿਹਦੇ ਵਿੱਚ ਹਾਥੀਆਂ ਦੀ ਲੜਾਈ ਦਿਖਾਉਂਦੇ, ਉਹਦਾ ਅਲੱਗ ਪ੍ਰਭਾਵ ਪੈਂਦਾ। ਇਹਨਾਂ ਨੇ ਹਾਥੀਆਂ ਦੀ ਲੜਾਈ ਵੀ ਨਹੀਂ ਦਿਖਾਈ। ਕਿਲ੍ਹਾ ਬਣਾ ਕੇ ਉਹਦੇ ਵਿੱਚੋਂ ਲੜਾਈ ਕਰਦੇ ਦਿਖਾਉਂਦੇ ਵੀ ਕਿਲ੍ਹੇ ਦੇ ਉੱਤੇ ਸਿੱਖ ਚੜ੍ਹਾਈ ਕਰ ਰਹੇ ਨੇ, ਉੱਥੇ ਗੋਲੀਆਂ ਚੱਲਦੀਆਂ, ਤੋਪਾਂ ਚੱਲਦੀਆਂ, ਹਾਥੀ ਲੜਦੇ, ਉਹ ਅਲੱਗ ਨਜ਼ਾਰਾ ਹੋਣਾ ਸੀ ਇੱਕ। ਇਹਦੇ ਨਾਲ ਫਿਲਮ ਹੋਰ ਵਧੀਆ ਬਣਦੀ। ਇਹਦੇ ਨਾਲ ਦੀ ਨਾਲ ਜਿਹੜੀਆਂ ਕਿਰਪਾਨਾਂ ਨੇ, ਉਹ ਮੇਨ ਕਿਰਪਾਨਾਂ ਅਸਲੀ ਲੈਣੀਆਂ ਚਾਹੀਦੀਆਂ ਸੀ ਇਹਨਾਂ ਨੂੰ, ਉਹ ਇਹਨਾਂ ਨੇ ਨਕਲੀ ਲਈਆਂ ਨੇ, ਉਹਦੇ ਕਰਕੇ ਨਾ ਥੋੜ੍ਹੀ ਜਿਹੀ ਪ੍ਰਭਾਵ, ਅਸਲੀ ਪ੍ਰਭਾਵ ਘੱਟ ਪੈ ਰਿਹਾ। ਪਰ ਜਿਹੜੇ ਲੋਕ ਇਹ ਫਿਲਮ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਅਸੀਂ ਗਲਤ ਕਹਿੰਦੇ ਹਾਂ, ਕਿਉਂਕਿ ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਕਲਾਕਾਰਾਂ ਨੂੰ ਪੰਜਾਬੀ, ਇੱਕ ਪਾਸੇ ਆਪਾਂ ਐਵੇਂ ਕਹਿੰਦੇ ਹਾਂ ਕਿ ਪੰਜਾਬੀ ਕਲਾਕਾਰਾਂ ਨੂੰ ਸਿੱਖ ਧਰਮ ਦੇ ਉੱਤੇ ਫਿਲਮਾਂ ਬਣਾਉਣੀਆਂ ਚਾਹੀਦੀਆਂ ਨੇ। ਜੇ ਉਹਨਾਂ ਨੇ ਬਣਾਈ ਹੈ ਸ ਧਰਮ ਦੇ ਉੱਤੇ ਫਿਲਮ, ਤਾਂ ਉਹਦਾ ਵਿਰੋਧ ਨਹੀਂ ਕਰਨਾ ਚਾਹੀਦਾ, ਸਗੋਂ ਲੋਕਾਂ ਨੂੰ ਕਹਿਣਾ ਚਾਹੀਦਾ ਕਿ ਵੱਧ ਤੋਂ ਵੱਧ ਇਹ ਫਿਲਮ ਨੂੰ ਦੇਖੋ ਤਾਂ ਜੋ ਹੋਰ ਚੰਗੀਆਂ ਚੀਜ਼ਾਂ ਐਵੇਂ ਦੀਆਂ ਬਣਨ। ਲੋਕਾਂ ਨੂੰ ਵੀ ਇਸ ਫਿਲਮ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰਨਾ ਚਾਹੀਦਾ। ਇਹ ਇਸ ਫਿਲਮ ਨੂੰ ਅਸੀਂ ਸੌ ਦੇ ਵਿੱਚੋਂ ਸੱਤਰ ਨੰਬਰ ਦਿੰਦੇ ਹਾਂ, ਅਤੇ ਅਸਲੀਅਤ ਚਲੋ ਭਾਵੇਂ ਘੱਟ ਹੈ, ਪਰ ਅਸੀਂ ਇਸ ਫਿਲਮ ਦੀ ਇਸ ਗੱਲੋਂ ਸ਼ਲਾਘਾ ਕਰਦੇ ਹਾਂ ਕਿ ਇਹਨਾਂ ਨੇ ਧਰਮ ਦੀ ਇਸ ਫਿਲਮ ਦੀ ਅਸੀਂ ਇਸ ਗੱਲੋਂ ਸ਼ਲਾਘਾ ਕਰਦੇ ਹਾਂ ਕਿ ਇਹਨਾਂ ਨੇ ਧਰਮ ਦਾ ਪ੍ਰਚਾਰ ਤਾਂ ਕੀਤਾ ਨਾ, ਧਰਮ ਦੀ ਗੱਲ ਤਾਂ ਫਿਲਮ 'ਚ ਦਿਖਾਈ ਹੈ। ਕਲਾਕਾਰਾਂ ਨੂੰ ਐਵੇਂ ਧਰਮ ਦੀਆਂ ਫਿਲਮਾਂ ਹੋਰ ਬਣਾਉਣੀਆਂ ਚਾਹੀਦੀਆਂ ਨੇ ਜਾਂ ਤਾਂ ਜੋ ਚੰਗੇ ਪਾਸੇ ਲੋਕ ਜਾਣ। ਅਤੇ ਸਾਰਿਆਂ ਦਾ ਧੰਨਵਾਦ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦਿਓ ਕਿ ਤੁਹਾਨੂੰ ਇਹ ਫਿਲਮ ਹੈ ਜਿਹੜੀ ਉਹ ਕਿਵੇਂ ਦੀ ਲੱਗੀ, ਤੁਸੀਂ ਸੌ ਦੇ ਵਿੱਚੋਂ ਕਿੰਨੇ ਨੰਬਰ ਨੇ ਉਹ ਦੇਣੇ ਚਾਹੋ ਦੇਣਾ ਚਾਹੋਗੇ। ਅਖੀਰ ਦੇ ਵਿੱਚ ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਅਤੇ Facebook page Sardar Manjot Singh Goraya ਨੂੰ ਵੀ ਲਾਈਕ ਕਰ ਲਿਓ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।